ਅਕਾਲ ਜੀ, ਸਾਰੇ ਭੈਣ ਭਰਾਵਾਂ ਦਾ ਸਵਾਗਤ ਹੈ ਮੇਰੇ ਚੈਨਲ ਤੇ। ਹਾਂਜੀ, ਆਪਾਂ ਕਰਨ ਲੱਗੇ ਹਾਂ ਸੂਟ ਦੀ ਕੱਟਇੰਗ ਤੇ ਆਪਾਂ ਕਿਸ ਤਰ੍ਹਾਂ ਕੱਟਇੰਗ ਕਰਨੀ ਆ, ਕਿੰਨਾ ਆਪਾਂ ਤੀਰਾ ਰੱਖਣਾ ਹੈ, ਆਪਾਂ ਸਾਰਾ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸ ਦਿਆਂਗੇ। ਸਾਰਿਆਂ ਤੋਂ ਪਹਿਲਾਂ ਜੀ ਆਪਣੇ ਕਸਟਮਰ ਦਾ ਨਾਪ ਹੈਗਾ ਏ ਤੇਰਾਂ ਇੰਚ ਕਸਟਮਰ ਦਾ ਤੀਰਾ ਆਏਗਾ, ਹਿੱਪ ਹੈਗੀ ਹੈ ਇੱਕੀ ਇੰਚ, ਕਮਰ ਹੈ ਸਾਢੇ ਅਠਾਰਾਂ, ਛਾਤੀ ਹੈਗੀ ਆ ਵੀਹ ਇੰਚ। ਹੁਣ ਇਹ ਵਾਲੇ ਨਾਪ ਦੀ ਆਪਾਂ ਕੱਟਇੰਗ ਕਰਨੀ ਹੈਗੀ, ਕਿਸ ਤਰ੍ਹਾਂ ਕਰਨੀ ਆਪਾਂ ਸਾਰਾ ਤੁਹਾਨੂੰ ਦੱਸਦੇ ਹਾਂ। ਹਾਂਜੀ, ਤੇਰਾਂ ਇੰਚ ਕਸਟਮਰ ਦਾ ਤੀਰਾ ਤਿਆਰ ਹੈਗਾ, ਤੇਰਾਂ ਦਾ ਹਾਫ ਸਾਢੇ ਛੇ ਇੰਚ ਆਊਗਾ ਤੇ ਆਪਾਂ ਪੌਣੇ ਸੱਤ ਇੰਚ ਤੇ ਨਿਸ਼ਾਨ ਲਾ ਲੈਣਾ ਉੱਪਰ, ਨੀਚੇ ਨਿਸ਼ਾਨ ਆਪਾਂ ਸਵਾ ਛੇ ਇੰਚ ਤੇ ਲਾ ਦੇਣਾ ਹੈ, ਅੱਧਾ ਇੰਚ ਘਟਾ ਕੇ, ਠੀਕ ਹੈ ਜੀ। ਸੱਤ ਇੰਚ ਇਸ ਤਰ੍ਹਾਂ ਆਪਾਂ ਲੰਬਾਈ ਰੱਖਣੀ ਆ ਮੋਢੇ ਦੀ, ਠੀਕ ਹੈ ਜੀ। ਸੇਮ ਹੀ ਆਪਾਂ ਇਧਰੋਂ ਸੱਤ ਇੰਚ ਤੇ ਨਿਸ਼ਾਨ ਲਾ ਦੇਣਾ, ਇਸ ਤਰ੍ਹਾਂ ਇਹਨਾਂ ਨੂੰ ਆਪਸ ਵਿੱਚ ਮਿਲਾ ਲੈਣਾ, ਠੀਕ ਹੈ ਜੀ। ਹਾਂਜੀ, ਉਰੇ ਤੋਂ ਆਪਾਂ ਇੱਕ ਇੰਚ ਤੇ ਨਿਸ਼ਾਨ ਲਾਉਣਾ ਹੈਗਾ ਤੇ ਉੱਪਰੋਂ ਆਪਾਂ ਦੋ ਇੰਚ ਤੇ ਇੱਕ ਨਿਸ਼ਾਨ ਲਾ ਦੇਣਾ ਹੈਗਾ। ਛਾਤੀ ਆਪਣੇ ਕਸਟਮਰ ਦੀ ਹੈਗੀ ਹੈਗੀ ਵੀਹ ਇੰਚ ਤਿਆਰ ਹੈਗੀ ਤੇ ਆਪਾਂ ਸਾਢੇ ਵੀਹ ਇੰਚ ਦੇ ਹਿਸਾਬ ਨਾਲ ਨਿਸ਼ਾਨ ਲਾਵਾਂਗੇ। ਵੀਹ ਦਾ ਹਾਫ ਦਸ ਆਊਗਾ, ਅੱਧਾ ਇੰਚ ਆਪਾਂ ਵਧਾ ਕੇ ਨਿਸ਼ਾਨ ਲਾਉਣਾ ਹੈਗਾ, ਠੀਕ ਹੈ ਜੀ। ਇਸ ਤਰ੍ਹਾਂ ਇਸ ਤੋਂ ਬਾਅਦ ਆਪਾਂ ਇਹਦਾ ਹਾਫ ਕਰ ਦੇਣਾ ਹੈਗਾ ਮੋਢੇ ਦਾ ਤੇ ਅੱਧੇ ਇੰਚ ਦੀ ਆਪਾਂ ਫਰੰਟ ਵਾਲੇ ਪੱਲੇ ਦੇ ਵਿੱਚ ਜਿਹੜੀ ਕਾਟ ਪਾਉਣੀ ਆ। ਹਾਂਜੀ, ਹੁਣ ਉਸ ਤੋਂ ਬਾਅਦ ਇਹਨੂੰ ਆਪਾਂ ਇਦਾਂ ਗੁਲਾਈ ਦੇ ਦੇਣੀ ਆ, ਠੀਕ ਹੈ ਜੀ। ਸੇਮ ਹੀ ਹੁਣ ਜਿਹੜਾ ਆਪਣਾ ਦੋ ਇੰਚ ਦਾ ਨਿਸ਼ਾਨ ਲਾਇਆ ਹੋਇਆ ਹੈ ਬੈਕ ਵਾਲੇ ਪੱਲੇ ਦਾ, ਆਪਾਂ ਉਹਨੂੰ ਆਪਾਂ ਇੱਕ ਇੱਥੋਂ ਆਪਾਂ ਗਲਾਈ ਦੇ ਦੇਣੀ ਆ ਇਸ ਤਰ੍ਹਾਂ। ਹਾਂਜੀ, ਆਪਾਂ ਇੱਕਦਮ ਇੱਥੋਂ ਗਲਾਈ ਨੂੰ ਆਪਾਂ ਨਿਸ਼ਾਨ ਦੇ ਨਾਲ ਨਹੀਂ ਮਿਲਾਉਣਾ ਗਾ, ਕਿਉਂਕਿ ਜਦੋਂ ਆਪਾਂ ਇਹ ਨਿਸ਼ਾਨ ਦੇ ਨਾਲ ਇਹ ਗਲਾਈ ਨੂੰ ਮਿਲਾਵਾਂਗੇ ਨਾ, ਬਾਅਦ ਵਿੱਚ ਆਪਣੇ ਜਿਹੜੇ ਬੈਕ ਪੱਲੇ ਵਾਲੇ ਮੋਢੇ ਆ ਉਹਨਾਂ ਨੂੰ ਆਪਾਂ ਨੂੰ ਬੈਕ ਤੋਂ ਖਿੱਚ ਪਊਗੀ, ਕਿਉਂਕਿ ਆਪਾਂ ਇਹਨੂੰ ਆਪਾਂ ਉੱਪਰ ਨੂੰ ਹੀ ਲੈ ਕੇ ਜਾਣਾ ਹੈਗਾ ਇਸ ਤਰ੍ਹਾਂ, ਠੀਕ ਹੈ ਜੀ। ਹੁਣ ਆਪਾਂ ਇਹਨਾਂ ਚਾਰੋਂ ਪੱਲਿਆਂ ਦੀ ਕੱਟਇੰਗ ਕਰ ਦੇਣੀ ਹੈ ਬੈਕ ਵਾਲੀ ਕਾਟ ਦੇ ਹਿਸਾਬ ਦੇ ਨਾਲ। ਇਸ ਤਰ੍ਹਾਂ ਹੁਣ ਆਪਾਂ ਫਰੰਟ ਵਾਲੇ ਦੋ ਪੱਲੇ ਚੱਕ ਲੈਣੇ ਆ।
ਇਸ ਤਰ੍ਹਾਂ ਆਪਾਂ ਹੁਣ ਇਹਦੀ ਕਟਿੰਗ ਕਰ ਦੇਣੀ ਆ। ਠੀਕ ਹੈ ਜੀ। ਫਰੰਟ ਵਾਲੇ ਪੱਲੇ ਦੇ ਵਿੱਚ ਆਪਾਂ ਅੱਧੇ ਇੰਚ ਦੀ ਜਿਹੜੀ ਕਾਟ ਦਾ ਨਿਸ਼ਾਨ ਲਾਇਆ ਸੀਗਾ, ਉਹਦੀ ਆਪਾਂ ਕਟਾਈ ਕਰ ਦੇਣੀ ਆ। ਠੀਕ ਹੈ ਜੀ। ਹੁਣ ਆਪਾਂ ਪਲੇਟਾਂ ਦੇ ਨਿਸ਼ਾਨ ਲਾਵਾਂਗੇ। ਪਲੇਟ ਆਪਣੇ ਕਸਟਮਰ ਦੇ ਹੈਗੇ ਆ ਜੀ ਗਿਆਰਾਂ ਇੰਚ ਤੇ ਤਿਆਰ ਆ। ਆਪਾਂ ਸਾਢੇ ਗਿਆਰਾਂ ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਸਾਢੇ ਤਿੰਨ ਇੰਚ ਇੱਧਰਲੀ ਸਾਈਡ ਨੂੰ ਰੱਖਾਂਗੇ, ਸਾਢੇ ਤਿੰਨ ਇੰਚ ਹੀ ਆਪਾਂ ਇੱਥੋਂ ਨਿਸ਼ਾਨ ਲਾ ਦਾਂਗੇ। ਸੱਤ ਇੰਚ ਦਾ ਆਪਾਂ ਡੂੰਘਾ ਪਲੇਟ ਰੱਖਣਾ ਹੈ। ਠੀਕ ਹੈ ਜੀ। ਸਾਈਡ ਸਿਲਾਈ ਹੈ ਕਸਟਮਰ ਦੀ ਆਪਣੀ ਦੀ ਪੰਦਰਾਂ ਇੰਚ ਤਿਆਰ ਆ, ਆਪਾਂ ਸੋਲਾਂ ਇੰਚ ਤੇ ਨਿਸ਼ਾਨ ਲਾਵਾਂਗੇ। ਠੀਕ ਹੈ ਜੀ। ਇਸ ਤਰ੍ਹਾਂ ਸੋਲਾਂ ਇੰਚ ਤੇ ਨਿਸ਼ਾਨ ਲਾ ਦੇਣਾ। ਕਮਰ ਦਾ ਨਿਸ਼ਾਨ ਆਪਾਂ ਸਾਢੇ ਛੇ ਇੰਚ ਤੇ ਇੱਕ ਲਾ ਦੇਣਾ ਹੈਗਾ। ਠੀਕ ਹੈ। ਕਮਰ ਹੈਗੀ ਆ ਆਪਣੇ ਕਸਟਮਰ ਦੀ ਸਾਢੇ ਅਠਾਰਾਂ ਇੰਚ, ਸਾਢੇ ਉੱਨੀ ਇੰਚ ਦਾ ਆਪਾਂ ਨਿਸ਼ਾਨ ਲਾਉਣਾ ਹੈਗਾ। ਸਾਢੇ ਉੱਨੀ ਦਾ ਹਾਫ ਆਪਾਂ ਇਸ ਤਰ੍ਹਾਂ ਕਰ ਲੈਣਾ ਹੈਗਾ, ਪੌਣੇ ਦਸ ਇੰਚ। ਠੀਕ ਹੈ ਜੀ। ਪੌਣੇ ਦਸ ਇੰਚ ਤੇ ਨਿਸ਼ਾਨ ਲਾ ਲੈਣਾ ਇੱਕ ਆਪਾਂ। ਤੇ ਹਿੱਪ ਆਪਣੇ ਕਸਟਮਰ ਦੀ ਹੈਗੀ ਆ ਜੀ ਇੱਕੀ ਇੰਚ, ਇੱਕੀ ਦਾ ਹਾਫ ਆ ਜਾਣਾ ਹੈ ਜੀ ਸਾਢੇ ਦਸ ਇੰਚ। ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਇਸ ਤਰ੍ਹਾਂ ਇੰਚੀ ਟੇਪ ਨੂੰ ਲਾ ਕੇ ਨਿਸ਼ਾਨ ਲਾ ਦੇਣੇ ਆ। ਹਾਂਜੀ, ਹੁਣ ਜਿਹੜੀਆਂ ਆਪਣੀਆਂ ਤਿਰਛੀਆਂ ਪਲੇਟਾਂ, ਇਹਨਾਂ ਦੇ ਨਿਸ਼ਾਨ ਆਪਾਂ ਲਾਉਣੇ ਆਂਗੇ। ਸਾਰਿਆਂ ਤੋਂ ਪਹਿਲਾਂ ਆਪਾਂ ਉਰੇ ਤੋਂ ਆਪਾਂ ਸਾਢੇ ਤਿੰਨ ਇੰਚ ਤੇ ਨਿਸ਼ਾਨ ਲਾਇਆ ਸੀ, ਇੱਥੋਂ ਆਪਾਂ ਦੋ ਇੰਚ ਤੇ ਨਿਸ਼ਾਨ ਲਾ ਲੈਣਾ ਹੈਗਾ। ਠੀਕ ਹੈ ਜੀ। ਇਸ ਤਰ੍ਹਾਂ ਆਪਾਂ ਇਹਨੂੰ ਹੁਣ ਨੀਚੇ ਨੂੰ ਲੈ ਆਉਣਾ ਹੈਗਾ। ਇਸ ਤੋਂ ਬਾਅਦ ਜਿਹੜੀ ਆਪਾਂ ਇਹ ਵਾਲੀ ਪਲੇਟ ਦਾ ਨਿਸ਼ਾਨ ਲਾਉਣਾ ਹੈਗਾ, ਇੱਥੋਂ ਵੀ ਆਪਾਂ ਇੰਚੀ ਟੇਪ ਨੂੰ ਇੱਥੋਂ ਲਾ ਕੇ ਦੋ ਇੰਚ ਦੇ ਹਿਸਾਬ ਨਾਲ ਆਪਾਂ ਪਲੇਟ ਦਾ ਨਿਸ਼ਾਨ ਲਾ ਦੇਣਾ ਹੈ। ਠੀਕ ਹੈ ਜੀ। ਹਾਂਜੀ, ਇਸ ਤਰ੍ਹਾਂ ਆਪਣੇ ਸਾਰੇ ਕਮੀਜ਼ ਦੀ ਨਿਸ਼ਾਨ ਲੱਗ ਗਏ ਹੈਗੇ। ਤੇ ਬੈਕ ਵਾਲਾ ਜਿਹੜਾ ਇਹਦਾ ਗਲਾ ਹੈਗਾ, ਬੈਕ ਵਾਲੇ ਗਲੇ ਦਾ ਆਪਾਂ ਸਾਢੇ ਪੰਜ ਇੰਚ ਕਸਟਮਰ ਦਾ ਤਿਆਰ ਰੱਖਣਾ ਹੈਗਾ। ਤੇ ਆਪਾਂ ਇਸ ਤਰ੍ਹਾਂ ਛੇ ਇੰਚ ਤੇ ਨਿਸ਼ਾਨ ਲਾ ਲਿਆ। ਸਵਾ ਦੋ ਇੰਚ ਦੀ ਆਪਾਂ ਇਹਦੀ ਕਟਿੰਗ ਕਰਾਂਗੇ। ਠੀਕ ਹੈ ਜੀ। ਹੁਣ ਇਸ ਤਰ੍ਹਾਂ ਆਪਾਂ ਇਹਨੂੰ ਗਲਾਈ ਦੇ ਦੇਣੀ ਆ। ਠੀਕ ਹੈ। ਤੇ ਜਿਹੜੇ ਆਪਣੇ ਪਲੇਟਾਂ ਦੇ ਨਿਸ਼ਾਨ ਲਾਏ ਆ, ਸੇਮ ਹੀ ਆਪਾਂ ਇਸ ਤਰ੍ਹਾਂ ਸਾਰੀਆਂ ਪਲੇਟਾਂ ਦੇ ਨਿਸ਼ਾਨ ਲਾ ਲੈਣੇ ਆ। ਕੱਪੜੇ ਨੂੰ ਹਿਲਾਉਣ ਤੋਂ ਪਹਿਲਾਂ।
ਹਾਂਜੀ, ਇਸ ਤਰ੍ਹਾਂ ਸਾਰੀਆਂ ਪਲੇਟਾਂ ਦੇ ਆਪਾਂ ਨਿਸ਼ਾਨ ਲਾ ਲੈਣੇ ਆ। ਹਾਂਜੀ, ਹੁਣ ਆਪਾਂ ਬੈਕ ਵਾਲੇ ਗਲੇ ਦੀ ਹੁਣ ਕਟਿੰਗ ਕਰ ਦੇਣੀ ਆ। ਹਾਂਜੀ, ਇਸ ਤਰ੍ਹਾਂ ਆਪਣੇ ਫੁੱਲ ਕਮੀਜ਼ ਦੀ ਕਟਿੰਗ ਹੋ ਗਈ ਆ। ਸਾਰੇ ਆਪਾਂ ਕਾਟਾਂ ਦੇ ਨਿਸ਼ਾਨ ਲਾ ਲਏ ਹੈਗੇ। ਤੁਹਾਨੂੰ ਕਿਸ ਤਰ੍ਹਾਂ ਲੱਗੀ ਆਪਣੀ ਇਹ ਵੀਡੀਓ, ਕਮੈਂਟ ਕਰਕੇ ਜ਼ਰੂਰ ਦੱਸਿਓ। Thank you ਜੀ।